ਮੇਰਾ ਨਾਮ ਜੀ ਦਲਰਾਜ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇਹ ਐਕਸੀਡੈਂਟ ਹੋਇਆ?
ਇਹ ਜੀ ਇਹ ਗੱਡੀ ਦਾ ਇੱਕ ਦਾ ਟਾਇਰ ਬਲਾਸਟ ਹੋਇਆ ਸੀਗਾ, ਉਹਨੂੰ ਚੇਂਜ ਕਰ ਰਹੇ ਸੀਗੇ ਤੇ ਪਿੱਛੋਂ ਦੀ ਆ ਗਿਆ ਟਰੱਕ ਵਾਲੇ ਨੇ ਹਿੱਟ ਕਰਤਾ ਜੀ ਇਹਨਾਂ ਨੂੰ।
ਤੇ ਬੰਦੇ ਠੀਕ ਠਾਕ ਆ ਸਰ?
ਬੰਦੇ ਸਭ ਠੀਕ ਠਾਕ ਨੇ ਜੀ, ਜਾਨੀ ਨ- ਨੁਕਸਾਨ ਨਹੀਂ ਕੋਈ ਹੈਗਾ।
ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਇਹ ਲ- ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੇ ਸੀ। ਟਾਇਰ ਪਾਟਾ ਸੀ, ਉਹ ਪਿੱਛੋਂ ਆ ਕੇ ਨੇ ਹਿੱਟ।
ਅੱਜ ਹਾਈਵੇ ਉੱਪਰ ਖੜੇ ਆ ਜਮਾਲਪੁਰ, ਕੀ ਮਾਮਲਾ ਕੀ ਆ
ਸਰ, ਮੈਂ E M T E M T Sukhmanjit Singh, civil hospital Phagwara. Sir, ਸਾਨੂੰ ਕਾਲ ਆਈ ਕਿ ਇੱਥੇ ਆਪਣਾ ਜੀ ਐਕਸੀਡੈਂਟ ਹੋਇਆ ਗੁਰਾਇਆ ਰੋਡ ਦੇ ਉੱਪਰ, ਇੱਕ ਟਰੱਕ ਦਾ ਤੇ ਗੱਡੀ ਵਾਲੇ ਦਾ ਐਕਸੀਡੈਂਟ ਹੋਇਆ ਜੀ।
ਸਰ? ਕਿੱਦਾਂ ਬੰਦੇ ਦੀ ਕੰਡੀਸ਼ਨ ਠੀਕ ਆ ਬੰਦੇ?
ਕੰਡੀਸ਼ਨ ਹਾਂਜੀ ਠੀਕ ਆ, ਇੱਕ ਦੇ ਨੱਕ ਤੇ ਸੱਟ ਆ, ਬਾਕੀ ਤਾਂ ਮੁੰਡਾ ਠੀਕ ਹੀ ਆ, ਬਾਕੀ ਸਾਰੇ ਬਚਾਅ ਹੋ ਗਿਆ।
ਤੇ ਹੋਇਆ ਕਿਸ ਕਿਸ ਦੇ ਵਿੱਚ ਹੋਇਆ ਜੀ ਇਹ?
ਇਹ ਸਰ ਟਰੱਕ ਦਾ ਹੋਇਆ, ਇਹ ਨਾ ਪੈਂਚਰ ਲਾ ਰਹੇ ਸੀ ਆਪਣੀ ਗੱਡੀ ਨੂੰ ਛੋਟੇ ਹਾਥੀ ਵਾਲੇ, ਟਰੱਕ ਵਾਲੇ ਨੇ ਲਿਆ- ਵਿੱਚ ਲਿਆ ਕੇ ਮਾਰੀ ਗੱਡੀ।
ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋ ਗਿਆ?
ਗੱਡੀਆਂ ਟੋਟਲ ਸਰ ਤਿੰਨ ਗੱਡੀਆਂ ਹੈ।
ਬੰਦੇ ਠੀਕ ਆ ਸਰ?
ਪੰਜ ਬੰਦੇ ਠੀਕ।
है जी, हसन है जी, हसन।
ਹੈਂ? ਹਾਂ ਜੀ, ਮੈਂ ਕੀ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ ਹੋਇਆ?
ये सर इसका टायर फटा पड़ा था, बीच बीच रोड में टायर चेंज कर रहा था ये नहीं वो वाला, उससे दो गाड़ी तो निठ बची है उससे टकराई टकराई।
ਕਿ ਤੁਹਾਡਾ? ਅੱਛਾ ਜੀ।
अब मेरी गाड़ी का इमरजेंसी में ब्रेक लगा नहीं, जब लगी है मेरी गाड़ी सर, और कोई प्रॉब्लम नहीं सर।
हाँ, कितने बजे हुआ हादसा ये?
अभी हुआ था जी कोई दस पाँच बीस पच्चीस मिनट पहले।
कहाँ से कहाँ जाना आपने?
ये जलंधर बस खाली, चेन्नई से, चेन्नई चेन्नई, हाँ जी।
आए कहाँ से हैं? हैं? चेन्नई से। सामान क्या है इसमें?
शीशा लोड है जी, हाँ जी,
शीशा है?
शीशा शीशा।
शीशा ਦੇ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
नहीं नहीं नहीं, वो बस कोई दिक्कत नहीं।
ਸ਼ੁਭ ਨਾਮ ਕੀ ਹੈ ਆਪਣਾ? ਨਾਮ ਕੀ ਹੈ?
हसन हसन हसन।
ਹੈ ਸਰ? ਹਾਂ ਸਰ ਆਪਣਾ।
ਨਵਜੋਤ ਸਿੰਘ।
ਹਾਂਜੀ, ਕੀ ਮਾਮਲਾ ਕੀ ਜਿਹੜਾ ਜਮਾਲਪੁਰ ਹਾਈਵੇ ਦੇ ਉੱਪਰ ਆਏ ਆ?
ਇਹ ਇੱਕ ਸੌ ਬਾਰਾਂ ਨੰਬਰ ਤੋਂ ਸਾਨੂੰ ਕਾਲ ਆਈ ਵੀ ਦੋ ਗੱਡੀਆਂ ਦਾ ਆਪਸ 'ਚ ਟਕਰਾਅ ਹੋ ਗਿਆ।
ਕਿਸ ਕਿਸ ਦੇ ਵਿੱਚ ਨੁਕਸਾਨ ਹੋਇਆ ਜੀ?
ਇਹ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੋਇਆ ਹੈਗਾ। ਰੋਡ ਤੇ ਹਾਈਵੇ ਤੇ ਯਾਨੀ ਕਿ ਆਪਸ 'ਚ ਟਕਰਾਅ ਹੋ ਗਿਆ, ਗੱਡੀਆਂ ਦਾ ਨੁਕਸਾਨ ਜ਼ਿਆਦਾ ਹੋਇਆ। ਇਹਦੇ ਵਿੱਚ ਇੱਕ ਟਰੱਕ ਆ ਰਿਹਾ ਸੀਗਾ ਚੇਨਈ ਤੋਂ, ਉਹ ਹਿੱਟ ਕਰ ਗਿਆ। ਇੱਕ ਗੱਡੀ ਖੜ੍ਹੀ ਸੀਗੀ, ਪੈਂਚਰ ਲਗਾ ਰਹੇ ਸੀ, ਉਹ ਪਿੱਛੋਂ ਫੇਟ ਵੱਜੀ।
ਟੋਟਲ ਗੱਡੀਆਂ ਕਿੰਨੀਆਂ ਲੋ?
ਦੋ ਦੋ ਗੱਡੀਆਂ ਦਾ ਟੋਟਲ ਨੁਕਸਾਨ ਹੋਇਆ।